ਵੀਰੋ, ਆਹ ਦਸ ਦਿਨ ਪੁਰਾਣੀ ਫੋਟੋ ਆ, ਸੱਤ ਕੁ ਦਿਨ ਪੁਰਾਣੀ ਫੋਟੋ। ਇਹ ਦੇਖਿਓ ਮਟਰ ਤੇ ਤੁਹਾਨੂੰ ਮੋਹਰੇ ਹੁਣ ਅਗਲੀ ਫੋਟੋ ਦਿਖਾ ਲੈਣਾ ਤੁਸੀਂ, ਉਹ ਦੇਖਿਓ ਕਿੰਨਾ ਫਰਕ ਆ ਮਟਰਾਂ ਦਾ। ਟ੍ਰਾਈਕੋਡਰਮਾ ਨੇ ਬਹੁਤ ਕੰਮ ਕੀਤਾ ਭਰਾਵੋ, ਤੁਸੀਂ ਵੀ ਵਰਤੋ ਤੇ ਤੁਸੀਂ ਵੀ ਆਹ ਜੈਵਿਕ ਦਵਾਈਆਂ ਵਰਤੋ ਤੋਂ ਬਚੋ।
ਦੇਖੋ ਤਾਂ ਉਹੀ ਮਟਰ ਵਾ
ਆਹ ਦੇਖੋ ਹੁਣ ਗਾਹਾਂ ਦੂਜੇ ਮਟਰ ਆ, ਦੂਜੀ ਵੀਡੀਓ ਇਹ ਦੇਖੋ।
ਜਿਹੜੇ ਸਾਨੂੰ ਦਿਖਾ ਲਏ ਸੀਗੇ। ਦੇਖੋ ਤਾਂ ਇੱਥੋਂ ਪੱਟ ਕੇ ਦਿਖਾ ਲਿਆ ਸੀ ਸਾਨੂੰ, ਉਹੀ ਆ ਨਾ, ਬਣ ਗਏ ਵੇਲ। ਤਾਂ ਮੈਂ ਕਹਿੰਦਾ ਆਹ ਦੇਖੋ ਤਾਂ ਮਾਰਦਾ ਖੇਤ ਵੱਲ ਨੂੰ ਨਿਗਾਹ ਭਰ ਗਿਆ, ਨਹੀਂ ਸੜਿਆ ਉਹ ਜੇ ਲੱਗਦੇ ਸੀਗੇ, ਘੁੱਟ ਹੋਏ ਹੋ ਸੀਗੇ। ਇੱਥੋਂ ਖੜ ਕੇ ਮੈਂ ਦਿਖਾਲਦਾ ਸੀ, ਉਹ ਮਸ਼ੀਨ ਚੱਲਦੀ ਐਦਾਂ ਐਦਾਂ, ਉਹ ਸੇਮੀ ਦੀ ਮੋਟਰ ਐਦਾਂ, ਉਹੀ ਮਟਰ ਵਾ ਇਹ। ਆਹ ਦੇਖੋ ਪਾਣੀ ਲਾਤਾ ਸੀ ਆਪਾਂ, ਦਵਾ ਪਾਤੀ ਸੀਗੀ। ਉਹ ਹੁਣ ਖਾਦ ਪਾਉਂਦੇ ਆ ਬੰਦੇ ਉੱਪਰਲੇ ਮਟਰਾਂ ਨੂੰ। ਉਹ ਪਰੇ ਬੰਦਾ ਦੇਖਦਾ ਤਾਂ ਸਪਰੇਅ ਕਰਦਾ, ਉਹ ਵੀ ਤੁਹਾਨੂੰ ਦਿਖਾ ਲੈਂਦਾ। ਉਹ ਦੇਖੋ ਸਪਰੇਅ ਕਰਦਾ ਹੈਗੇ ਉਹੀ। ਦੇਖੋ ਬਣ ਗਈ ਗੱਲ। ਹੁਣ ਕਰਾਂਗੇ ਸੁੰਡੀ ਦਾ ਹੱਲ। ਆਹ ਦੇਖੋ, ਪਤਾ ਨਹੀਂ ਤੁਹਾਨੂੰ ਦੇਖਦੀ ਕੈਮਰੇ ਕਿ ਨਹੀਂ ਦੇਖਦੀ, ਮੈਨੂੰ ਤਾਂ ਸਾਰੀ ਦੇਖਦੀ ਨਹੀਂ। ਹੁਣ ਸੁੰਡੀ ਦਾ ਹੱਲ ਕਰਾਂਗੇ। ਖਾਦ ਵੀ ਪਾ ਲੈਣੀ, ਸਪਰੇਅ ਵੀ ਕਰ ਦੇਣਾ। ਇਹਦਾ ਸਪਰੇਅ ਕਰਦੇ ਹਾਂ ਜੀ ਹੁਣ। ਇੱਕ ਮਿੰਟ ਤੁਹਾਨੂੰ ਦਿਖਾ। ਇਹ ਪੜੋ, ਸਿਊਡੋਮੋਨਾਸ ਫਲੋਰੇਸੈਂਸ ਕੋਸ਼ਿਕਾਓਂ ਦਾ ਸਮੂਹ, ਮਤਲਬ ਜੈਵਿਕ ਆ, ਜੈਵਿਕ ਜੀਵਾਣੂਆਂ ਦਾ ਸਮੂਹ ਹੁੰਦਾ ਆ। ਇਹਦੀ ਸਪੋਰਸ ਸਪਾਂਸ ਸੰਖਿਆ ਹੈਗੀ ਆ ਇੱਕ ਗੁਣਾ ਦਸ ਗ੍ਰਾਮ ਨਿਊਨਤਮ। ਆਹ ਦੇਖੋ ਪੰਪ ਧੋ ਕੇ ਐਨ ਚੰਗੀ ਤਰ੍ਹਾਂ ਸਰਫ ਨਾਲ ਹੁਣ ਜਿਹੜੀ ਸੇਂਕ ਵਾ ਇਹਦੇ ਵਿੱਚ ਹੋਊਗੀ ਥੱਲੇ ਜਿੱਦਾਂ ਜੜ੍ਹਾਂ ਦੇ ਵਿੱਚ, ਜਾਂ ਆਂਡਾ ਹੁੰਦਾ ਸੁੰਡੀਆਂ ਦਾ ਹਲੇ ਉਹ ਖਰਾਬ ਹੋ ਜਾਣਾ, ਉਹ ਉਹਨੇ ਉੱਲੀ 'ਚ ਬਦਲ ਜਾਣਾ, ਜਾਂ ਫਿਰ ਲਾਰਵਾ ਸਾਈਜ਼ ਸੁੰਡੀ ਹੁੰਦੀ ਆ ਜਿਹੜੇ ਜਿੱਦਾਂ ਬਿਲਕੁਲ ਛੋਟੀ ਬੱਚਾ ਲਾਰਵਾ ਜਿਹਾ ਹੁੰਦਾ ਆਂਡੇ 'ਚੋਂ ਨਿਕਲਦਾ, ਉਹ ਇਹਨੂੰ ਚੱਕ ਦੇਣੀ ਆ। ਬੜੀ ਤਾਂ ਨਹੀਂ ਚੱਕਣੀ, ਪਰ ਇਹਨੂੰ ਪਹਿਲਾਂ ਹੀ ਸਪਰੇਅ ਕਰਨਾ ਪੈਂਦਾ ਆ। ਆਹ ਦੇਖੋ, ਇਹਦੀ ਆ ਕੀਮਤ ਤਾਂ ਲਿਖਿਆ ਸਾਢੇ ਚਾਰ ਸੌ, ਪਰ ਆਇਆ ਇਹ ਢਾਈ ਸੌ ਦਾ ਆ। ਠੀਕ ਆ ਜੀ। ਆਹ ਦੇਖੋ, ਆਹ ਚੀਜ਼ਾਂ ਆਹ ਲੱਗੀ ਉਹ ਮੱਖੀ ਜਿਹੀ ਜਿਹਦਾ ਆਹ ਥੱਲੇ, ਇਹ ਸਭ ਚੀਜ਼ਾਂ ਚੱਕ ਦੇਣੀਆਂ, ਆਂਡੇ ਉਂਡੇ ਖਤਮ ਕਰ ਦੇਣੇ ਆ। ਇਹ ਮਟਰ ਮਰੇ ਹੋ ਸੀਗੇ। ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਆਪਣੇ ਘਰਦਿਆਂ ਨੂੰ, ਮੈਂ ਕਿਹਾ ਮੈਂ ਗੋਭੀ ਦੇ ਬੂਟੇ ਲਿਆ ਦੋ ਵੀ ਜਿੱਦਾਂ ਇੱਥੇ ਆਹ ਆ ਬੇਲੀ ਜਗ੍ਹਾ ਜਿੱਦਾਂ ਇੱਥੇ ਗੋਭੀ ਦੇ ਬੂਟੇ ਲਾ ਦਿੰਦੇ ਆ, ਲੱਗਦੇ ਨਸੀਬੇ ਮਟਰ ਤੁਰੂਗੇ। ਪਰ ਟਰਾਈਕੋਡਰਮਾ ਨੇ ਕੰਮ ਕੀਤਾ ਅਸਲ। ਆਹ ਤਾਂ ਚਲੋ ਸੁੰਡੀ ਦਾ ਕੰਮ ਆ, ਟਰਾਈਕੋਡਰਮਾ ਨੇ ਕੰਮ ਕੀਤਾ, ਇਹ ਮਟਰ ਤੋਰੇ ਆ ਉਹਨੇ। ਆਹ ਦੇਖੋ ਤਾਂ ਸਾਗ ਹੋ ਗਿਆ। ਹਾਂ, ਜੱਟਾਂ ਦਾ ਬੱਕਰਾ। ਇੱਥੇ ਕਿਤੇ ਸਰੋਂ ਦੇ ਝਾੜ ਸੀਗੇ ਪਹਿਲਾਂ, ਜੱਟਾਂ ਦਾ ਬੱਕਰਾ ਜੰਮ ਪਿਆ ਆਪਣੇ ਆਪ ਹੀ। ਠੀਕ ਆ ਨਾ? ਆ ਬੇਲ ਦੇਖੋ, ਹੈ ਕੋਈ ਕਮੀ? ਤੁਹਾਨੂੰ ਦਿਖਾ ਲਏ ਸੀ ਨਾ ਮੈਂ ਉਦਣ ਫੋਟੋ ਦਿਖਾ ਲਈ ਸੀਗੀ, ਮੈਂ ਲਾਉਂਗਾ ਉਹ ਵੀ ਵੀਡੀਓ ਚਲਾਉਂਗਾ ਵਿੱਚ। ਭਰਾਵੋ, ਸਸਤਾ ਸੌਦਾ ਵਰਤੋ ਤੇ ਜ਼ਹਿਰਾਂ ਤੋਂ ਬਚੋ, ਮੈਂ ਤਾਂ ਇਹੀ ਕਹੂੰਗਾ। ਸਸਤਾ ਇਲਾਜ ਢਾਈ ਸੌ ਦੇ ਨਾਲ ਆਪਾਂ ਕਿੱਲਾ ਸਪਰੇਅ ਦਾ ਕਰ ਦੇਣਾ ਹੈ। ਆਹ ਦੇਖੋ, ਆਹ ਚੀਜ਼ਾਂ ਸਾਰੀਆਂ ਸਾਫ਼ ਹੋ ਜਾਣੀਆਂ ਇਹਦੇ ਵਿੱਚ ਹੁੰਦੀ ਆ, ਇਹ 'ਚ ਹੋਣੀ ਲਾਰਵਾ ਸਾਈਜ਼, ਇਹ ਸਭ ਚੱਕ ਦੇਣੀ ਆ। ਦੋ ਦਿਨ ਨੂੰ ਸਾਨੂੰ ਦਿਖਾ ਲੂੰ। ਇੱਥੇ ਨਿਸ਼ਾਨੀ ਲਾ ਕੇ ਜਾਣਾ, ਇੱਥੇ ਨਿਸ਼ਾਨੀ ਲਾ ਕੇ ਜਾਣਾ ਕੋਈ ਨਾ ਕੋਈ। ਆਹ ਦੇਖੋ, ਨਿਸ਼ਾਨੀ ਲਾਤੀ ਨਾ, ਇੱਥੋਂ ਹੀ ਦਿਖਾ ਲੂੰ ਤੁਹਾਨੂੰ ਮੈਂ ਦੋ ਦਿਨ ਬਾਅਦ। ਵੀਰੋ, ਖਿਆਲ ਰੱਖੋ ਮਟਰਾਂ ਵਾਲਿਓ, ਸਬਜ਼ੀ ਆ, ਚੱਜ ਦੀ ਚੀਜ਼ ਪਾਓ। ਬੰਦੇ ਖਾਦ ਪਾਉਂਦੇ ਆ। ਉਧਰ ਵੀ ਦੇਖੋ, ਇੱਧਰ ਵੀ ਦੇਖੋ, ਵਧੀਆ ਰਿਸਪੌਂਸ ਮਿਲ ਰਿਹਾ ਇਸ ਟਾਈਮ। ਦੇਖੋ, ਬਾਕੀ ਹੁਣ ਪਰਮਾਤਮਾ ਜਾਣਦਾ।